ਸਥਿਤੀ ਨਾ ਖੜੀ ਹੁੰਦੀ। ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਸ਼ੁਭ ਮਰਵਾਇਆ, ਸਿੱਧੂ ਮੂਸੇ ਵਾਲਾ ਸ਼ੁਭਦੀਪ, ਤੇ ਅੱਜ ਦੂਜਾ ਸ਼ੁਭ ਮਰਵਾਤਾ। ਔਰ ਕੱਲ ਦੋ ਵਜੇ ਡੱਲੇਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ। ਮੈਂ ਉਸ ਨੂੰ ਰੀਟਵੀਟ ਕੀਤਾ। ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ, ਤੁਸੀਂ ਝੂਠੀਆਂ ਖਬਰਾਂ ਫੈਲਾ ਰਹੇ ਹੋ। ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਿਨਿਸਟਰ ਨੂੰ, ਜਿਹਦੀ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣੀ, ਉਹਨੂੰ ਦੋ ਵਜੇ ਤੋਂ ਸਵਾ ਅੱਠ ਵਜੇ, ਮਤਲਬ ਛੇ ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਚ ਇੱਕ ਬਾਈ ਤੇਈ ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ, ਉਹਨੂੰ ਮਾਰਤਾ ਗਿਆ। ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਚੀਫ ਮਿਨਿਸਟਰ ਸਾਹਿਬ ਕਹਿ ਰਿਹਾ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ। ਮੈਨੂੰ ਜੋ ਇੱਥੇ ਦੱਸਿਆ ਗਿਆ, ਇੱਥੇ ਦੇ ਡਾਕਟਰ ਕਹਿ ਰਿਹਾ ਪਹਿਲਾਂ ਪਰਚਾ ਦਰਜ ਹੋਵੇ, ਫਿਰ ਪੋਸਟਮਾਰਟਮ ਹੋਊਗਾ, ਔਰ ਕਾਨੂੰਨ ਵੀ ਉਹ ਹੈ। ਤੇ ਕੀ ਚੀਫ ਮਿਨਿਸਟਰ ਦੀ ਫਿਰ ਮਿਲੀ ਭੁਗਤ ਨਹੀਂ? ਚੀਫ ਮਿਨਿਸਟਰ ਦੀ ਡਿਊਟੀ ਹੈ to protect life and liberty ਲੋਕਾਂ ਦੀ, ਇਹਨਾਂ ਨੇ ਪ੍ਰੋਟੈਕਟ ਕਰਨੀ। ਔਰ ਜਿਹੜੇ ਸ਼ਾਂਤਮਈ ਢੰਗ ਨਾਲ ਬੜੇ ਜਾਬਤੇ 'ਚ ਰਹਿ ਕੇ ਜੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਸਕਦੇ ਆ, ਦੇਸ਼ ਲਈ ਕੁਰਬਾਨ ਹੋ ਸਕਦੇ ਆ, ਉਹਨਾਂ ਨੇ ਉਹਨਾਂ ਤੋਂ ਉਹਨਾਂ ਤੋਂ ਕਾਹਦਾ ਖਤਰਾ? ਔਰ ਇਹਨਾਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਪਤਾ ਨਹੀਂ ਕਿ ਉੱਥੇ ਕਿਹੜੀ ਕਿਹੜੀ ਚੀਜ਼ ਬਾਰਡਰ ਤੇ ਲੱਗੀ ਹੈ।